Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਕੁਝ ਗੱਲਾਂ ਬਾਤਾਂ ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਆ, ਕੱਲ੍ਹ ਨੂੰ ਅਮਰੀਕਾ ਦੇ ਵਿੱਚ ਮਿਲਟਰੀ ਪਰੇਡ ਹੋ ਰਹੀ ਹੈ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਅੱਜ ਬਹੁਤ ਵੱਡੀ ਖਬਰ ਆ, ਇਜ਼ਰਾਈਲ ਨੇ ਈਰਾਨ ਦੇ ਉੱਤੇ ਹਮਲਾ ਕਰ ਦਿੱਤਾ। ਤੀਜਾ, ਕੈਲੀਫੋਰਨੀਆ ਦੇ ਇੱਕ ਡੈਮੋਕ੍ਰੈਟਿਕ ਸੈਨੇਟਰ ਨੂੰ ਪ੍ਰੈਸ ਕਾਨਫਰੰਸ ਦੇ ਵਿੱਚੋਂ ਜ਼ਬਰਦਸਤੀ ਬਾਹਰ ਕੱਢਿਆ ਗਿਆ। ਚੌਥੀ ਗੱਲਬਾਤ, ਟੈਕਸਸ ਦੇ ਵਿੱਚ ਹੜ੍ਹ ਆਏ, ਕਈ ਮੌਤਾਂ ਹੋਈਆਂ ਤੇ ਆਖਰ ਦੇ ਵਿੱਚ ਟਰੰਪ ਨੇ ਕੈਲੀਫੋਰਨੀਆ ਦਾ ਗੈਸ ਕਾਰ ਬੈਨ ਜਿਹੜਾ ਹਟਾਇਆ ਸੀ, ਉਹਦੇ ਬਾਰੇ ਫੈਸਲਾ ਲੈ ਲਿਆ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਕੱਲ੍ਹ ਨੂੰ ਪਰੇਡ ਹੋ ਰਹੀ ਹੈ ਜੂਨ 14 ਨੂੰ, ਅਮਰੀਕਾ ਦੇ ਵਿੱਚ ਇੱਕ ਵੱਡਾ ਦਿਨ ਆ। ਵੱਡਾ ਦਿਨ ਇਸ ਕਰਕੇ ਆ, ਦੋ ਗੱਲਾਂ ਵਾਪਰ ਰਹੀਆਂ ਉੱਧਰ ਨੂੰ। ਇੱਕ ਤੇ ਕੱਲ੍ਹ ਨੂੰ ਰਾਸ਼ਟਰਪਤੀ ਡੋਨਲਡ ਟਰੰਪ ਦਾ 79ਵਾਂ ਜਨਮ ਦਿਨ ਆ। ਦੂਜਾ, ਅਮਰੀਕਾ ਦੀ ਜਿਹੜੀ ਮਿਲਟਰੀ ਆ ਉਹਦਾ ਕਹਿ ਲਓ ਕਿ 25th ਜਿਹੜਾ 250th, ਮਾਫੀ ਚਾਹੁੰਦੇ ਹਾਂ, 250th ਯਾਨੀ ਕਿ 250ਵੀਂ ਸਾਲਗਿਰਾਹ ਆ, ਉਹਨਾਂ ਦੀ ਐਨੀਵਰਸਰੀ ਆ ਉਹਨਾਂ ਦਾ ਜਿਹੜਾ। ਇਹ ਦੋ ਮਹੱਤਵਪੂਰਨ ਦਿਨ ਨੇ ਕੱਲ੍ਹ ਨੂੰ, ਤੇ ਉਸ ਸਬੰਧ ਦੇ ਵਿੱਚ ਇੱਕ ਤਾਂ ਉੱਥੇ ਬਹੁਤ ਵੱਡੀ ਪਰੇਡ ਨਿਕਲ ਰਹੀ ਆ, ਦੂਜਾ ਉੱਥੇ ਉਹਨਾਂ ਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਹੋ ਰਹੇ ਆ। ਹੁਣ ਇਹ ਇੱਕ ਤਾਂ ਬਹੁਤ ਵੱਡੀ ਸੈਲੀਬ੍ਰੇਸ਼ਨ ਦਾ ਦਿਨ ਆ, ਤੇ ਦੂਜੇ ਪਾਸੇ ਕੁਝ ਲੋਕ ਉਹਦਾ ਵਿਰੋਧ ਕਰ ਰਹੇ ਆ ਜਾਂ ਨੋ ਕਿੰਗਜ਼ ਡੇ ਸੈਲੀਬ੍ਰੇਟ ਉਹਨੂੰ ਕਰ ਰਹੇ ਆ, ਪ੍ਰਦਰਸ਼ਨ ਕਰ ਰਹੇ ਆ ਉਸ ਸੰਬੰਧ ਦੇ ਵਿੱਚ, ਡੋਨਲਡ ਟਰੰਪ ਦੇ ਵਿਰੋਧ ਦੇ ਵਿੱਚ। ਇੱਕ ਪਾਸੇ ਜਿਹੜੀ 250th birthday ਆ ਇਹਨਾਂ ਦਾ ਮਿਲਟਰੀ ਦਾ, ਉਹਦਾ ਆਰਮੀ ਦੇ 250ਵਾਂ ਜਨਮ ਦਿਵਸ ਤੇ ਦੂਜੇ ਪਾਸੇ ਲੋਕਾਂ ਦਾ ਵਿਰੋਧ। ਇਹ ਮਾਮਲਾ ਲਗਾਤਾਰ ਅਮਰੀਕਾ ਦੇ ਵਿੱਚ ਚਰਚਾ ਦੇ ਵਿੱਚ ਆ। ਰਾਸ਼ਟਰਪਤੀ ਟਰੰਪ ਦੀ ਇਹ ਇੱਛਾ ਸੀ, ਕਹਿ ਲਓ, ਇਸ ਤਰ੍ਹਾਂ ਦੀ ਪਰੇਡ। ਇਹ ਪਰੇਡ ਬਹੁਤ ਵੱਡੀ ਹੈ, ਪਰੇਡ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ। ਇਸ ਪਰੇਡ ਦੇ ਵਿੱਚ ਜਿਹੜੇ ਕਈ ਟੈਂਕ ਤੇ ਇਹ ਸਾਰਾ ਕੁਝ ਜਿਹੜਾ ਉਹਨਾਂ ਨੇ ਪ੍ਰਦਰਸ਼ਨ ਕਰਨਾ ਹੈ, ਤੇ ਇਹ ਇੱਕ ਵੱਡਾ ਮਤਲਬ ਸ਼ੋਅ ਹੋਣਾ ਹੈ ਜਿਹਦੇ ਵਿੱਚ ਅਮਰੀਕਾ ਦੀ ਤਾਕਤ ਕਿੰਨੀ ਆ ਉਹ ਦਿਖਾਈ ਜਾਣੀ ਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਅਮਰੀਕਾ ਦੀ ਤਾਕਤ ਅਮਰੀਕਾ ਦੇ ਵਿੱਚ ਹੀ ਦਿਖਾਈ ਜਾ ਰਹੀ ਹੈ। ਇਹ ਮੰਨਣਾ ਆ ਲੋਕਾਂ ਦਾ ਕਿ ਜਿਹੜਾ ਅਮਰੀਕਾ ਨੂੰ ਜਿੱਥੇ ਖਤਰਾ ਅਮਰੀਕਾ ਤੋਂ ਬਾਹਰੋਂ ਦੁਸ਼ਮਣਾਂ ਤੋਂ ਆ, ਉਹਦੇ ਅੰਦਰ ਅਮਰੀਕਾ ਦੇ ਵਿੱਚ ਵੀ ਬਹੁਤ ਕੁਝ ਇਹੋ ਜਿਹਾ ਹੋ ਰਿਹਾ ਜਿਹਦੇ ਨਾਲ ਮਤਲਬ ਉਹਨਾਂ ਨੂੰ ਸਾਹਮਣਾ ਕਰਨ ਦੀ ਲੋੜ ਆ। ਪਰੇਡ ਦੇ ਵਿੱਚ 250 ਦੇ ਕਰੀਬ ਵਹੀਕਲ ਹੋਣਗੇ, 50 ਏਅਰਕ੍ਰਾਫਟ ਹੋਣਗੇ, ਹੈਲੀਕਾਪਟਰ ਹੋਣੇ ਆ ਉੱਥੇ, 6600 ਸਿਪਾਹੀ ਹੋਣੇ ਆ, 34 ਘੋੜੇ ਹੋਣੇ ਆ। ਇਸੇ ਤਰ੍ਹਾਂ ਫਾਇਰ ਵਰਕਸ ਜਿਹੜਾ ਹੋਰ ਸ਼ੋਜ਼ ਆ ਉੱਥੇ, ਇਹ ਸਾਰਾ ਕੁਝ ਉੱਥੇ ਹੋਣਾ। ਸੋ ਕਈ ਵਹੀਕਲ ਇੱਥੇ ਜਿਹੜੇ ਟੈਕਸਸ ਤੋਂ ਰੇਲ ਦੇ ਰਾਹੀਂ ਵੀ ਪਹੁੰਚ ਰਹੇ ਆ। ਸੋ ਉਹ ਸਾਰਾ ਕੁਝ ਜਿਹੜਾ ਕੀਤਾ ਜਾ ਰਿਹਾ, ਉਦੋਂ ਲੈ ਕੇ ਇੱਕ ਵੱਡੀ ਸੈਲੀਬ੍ਰੇਸ਼ਨ ਤੇ ਇਹ ਦੱਸਣ ਦੇ ਲਈ ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਜੇ ਕਿਤੇ ਲੋੜ ਆ ਤਾਂ ਉੱਥੇ ਅਸੀਂ ਫੌਜ ਜਿਹੜੀ ਉਹ ਆਪਣੀ ਕਾਰਵਾਈ ਕਰੂਗੀ। ਲੋੜ ਕਿੱਥੇ ਆ? ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪ੍ਰੋਟੈਸਟ ਹੋਏ ਆ, ਉਹਨਾਂ ਪ੍ਰੋਟੈਸਟ ਦੇ ਉੱਤੇ ਨੈਸ਼ਨਲ ਗਾਰਡ ਨੂੰ ਲਾਇਆ ਗਿਆ। ਇਹ ਇੱਕ ਤਰੀਕੇ ਨਾਲ ਉਹਦੇ ਨਾਲ ਵੀ ਸੰਬੰਧ ਇਹਦਾ ਜੁੜਦਾ ਆ। ਇਹਦੇ ਵਿੱਚ ਜਿਹੜੇ ਜਿੰਨੇ ਇਹ ਟੈਂਕ ਜੁੜਨੇ ਆ ਔਰ 70 ਟਨ ਭਾਰੇ ਇਹ ਟੈਂਕ ਉੱਥੇ, ਤੇ ਮਤਲਬ ਉਹ ਵੀ ਡੀਸੀ ਦੀਆਂ ਸਟਰੀਟਸ ਦੇ ਵਿੱਚ ਜਦੋਂ ਹੋਣਾ ਆ, ਉੱਥੇ ਦੱਸਿਆ ਜਾ ਰਿਹਾ ਕਿ ਉਹ ਸਟਰੀਟ ਦੇ ਉੱਤੇ ਇੱਕ ਲਿਮਟ ਆ ਕਿ ਕਿੰਨਾ ਭਾਰ ਜਾ ਸਕਦਾ ਆ, ਤੇ ਉੱਥੇ 28 ਜਿਹੜੇ ਐਬਰਾਮਸ ਟੈਂਕ ਨੇ, ਇੱਕ ਇੱਕ ਟੈਂਕ ਦਾ ਭਾਰ 70-70 ਟਨ ਤੋਂ ਜ਼ਿਆਦਾ ਆ, ਤੇ ਉਹ ਸਟਰੀਟ ਦੇ ਉੱਤੇ ਜਾਣਾ ਵੀ ਅਲਾਉਡ ਨਹੀਂ ਹੈ ਜਿੰਨੇ ਭਾਰੇ ਟੈਂਕ ਉੱਥੇ ਕੱਲ੍ਹ ਨੂੰ ਚੱਲਣੇ ਆ। ਸਿਰਫ ਦੱਸਣ ਦੇ ਲਈ ਦੁਨੀਆ ਨੂੰ ਵੀ ਅਸਲ ਦੇ ਵਿੱਚ ਦੱਸਿਆ ਜਾ ਰਿਹਾ ਇਹ ਸਾਰਾ ਕੁਝ। ਜਿਹੜੇ ਉੱਥੇ ਲੋਕਲ ਅਫੀਸ਼ੀਅਲਸ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ, ਉਹਨਾਂ ਨੂੰ ਲੱਗਦਾ ਕਿ ਰੋਡ ਨਾ ਡੈਮੇਜ ਹੋ ਜਾਣ, ਜਾਂ ਕਿਉਂਕਿ ਇੰਨੇ ਹੈਵੀ ਵਹੀਕਲਸ ਦੇ ਲਈ ਬਣਾਏ ਨਹੀਂ ਗਏ। 16-17 ਮਿਲੀਅਨ ਉਹ ਰੋਡਸ ਦੇ ਉੱਤੇ ਲੱਗ ਸਕਦਾ। ਦੂਜਾ ਇਹ ਹੈ ਕਿ ਆਰਮੀ ਨੇ ਕਿਹਾ ਸੀ ਕੋਈ ਡੈਮੇਜ ਨਹੀਂ ਇਦਾਂ ਦਾ ਕਰਨਾ, ਉਹਨਾਂ ਨੇ ਵਾਅਦਾ ਕੀਤਾ ਇਸ ਗੱਲ ਦਾ ਵੀ ਇਦਾਂ ਦਾ ਕੁਝ ਨਹੀਂ ਉੱਥੇ ਹੋਊਗਾ। ਹਜੇ ਡੀਸੀ ਦੇ ਵਿੱਚ ਸਪੈਸ਼ਲ ਕਿਸਮ ਦੇ ਪਰਮਿਟ ਚਾਹੀਦੇ ਹੁੰਦੇ ਹੈਵੀ ਵਹੀਕਲਸ ਦੇ ਲਈ, ਤੇ ਉਹ ਪਰਮਿਟ ਹਜੇ ਵੀ ਕੁਝ ਕਹਿੰਦੇ ਪੈਂਡਿੰਗ ਆ, ਤੇ ਜੇ ਡੈਮੇਜ ਹੋ ਗਿਆ, ਹਜੇ ਤੱਕ ਇਹ ਨਹੀਂ ਪਤਾ ਵੀ ਉਹ ਡੈਮੇਜ ਦੇਣਾ ਕਿਹਨੇ ਆ ਤੇ ਉਹ ਪੈਸਾ ਆਉਣਾ ਕਿੱਥੋਂ ਆ। ਹੋਰ ਕਈ ਤਰ੍ਹਾਂ ਦੀ ਕਾਸਟ ਉੱਥੇ ਐਡ ਹੋ ਸਕਦੀ ਆ ਇਹ ਸਾਰੇ ਦੇ ਵਿੱਚ, ਚਾਹੇ ਪੁਲਿਸ ਆ, ਚਾਹੇ ਕਲੀਨ ਅਪ ਆ, ਚਾਹੇ ਟ੍ਰੈਫਿਕ ਕੰਟਰੋਲ ਆ। ਇਹਨਾਂ ਦਾ ਵੀ ਹਜੇ ਤੱਕ ਕਹਿੰਦੇ ਜਵਾਬ ਹੈ ਨਹੀਂ। ਪਿਛਲੀਆਂ ਪਰੇਡ ਜਿਹੜੀਆਂ ਪਲਾਨ ਕੀਤੀਆਂ ਗਈਆਂ ਸੀ, ਰਾਸ਼ਟਰਪਤੀ ਟਰੰਪ ਨੇ ਇਦਾਂ ਦੀ ਪਰੇਡ ਵੀ 2019 ਦੇ ਵਿੱਚ ਕੀਤੀ ਸੀ, ਪਰ ਜਿਹੜੇ ਵਹੀਕਲ ਸੀਗੇ ਉਹ ਛੋਟੇ ਯੂਜ਼ ਕੀਤੇ ਸੀ, ਇੱਡੇ ਵੱਡੇ ਟੈਂਕ ਨਹੀਂ ਸੀ ਉੱਥੇ, ਕਿਉਂਕਿ ਉਹਦਾ ਕਾਸਟ ਦਾ ਵੱਡਾ ਖਤਰਾ ਸੀ ਇਹ ਸਾਰੇ ਕੁਝ ਦੇ ਵਿੱਚ। ਸੋ ਜਿੱਥੇ ਐਡੀ ਵੱਡੀ ਪਰੇਡ ਦੇ ਲਈ ਡੀਸੀ ਦੇ ਵਿੱਚ ਜਿਹੜੇ ਉਹ ਹੈਗੇ ਨੇ ਅਫੀਸ਼ੀਅਲ, ਉਹ ਨਰਵਸ ਨੇ, ਦੂਜੇ ਪਾਸੇ ਅਮਰੀਕਾ ਦੇ ਵਿੱਚ ਲਗਭਗ 2000 ਸ਼ਹਿਰਾਂ ਦੇ ਵਿੱਚ ਕੱਲ੍ਹ ਨੂੰ ਪਲਾਨ ਕੀਤੀ ਗਈ ਹੈ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਇਹਦੇ ਬਾਰੇ, ਪ੍ਰੋਟੈਸਟ ਹੋ ਸਕਦੇ ਆ ਕੱਲ੍ਹ ਨੂੰ ਸ਼ਨੀਵਾਰ ਨੂੰ, ਉਹੀ ਦਿਨ ਜਿੱਦਣ ਵੱਡੀ ਮਿਲਟਰੀ ਪਰੇਡ ਵਾਸ਼ਿੰਗਟਨ ਡੀਸੀ ਦੇ ਵਿੱਚ ਹੋ ਰਹੀ ਹੈ। ਪ੍ਰੋਟੈਸਟ ਦਾ ਨਾਂ ਇਹਨਾਂ ਨੇ ਨੋ ਕਿੰਗਸ, ਮਤਲਬ ਰਾਜੇ ਨਹੀਂ, No Kings Nationwide Day of Defiance ਇਹਨੂੰ ਕਿਹਾ ਜਾ ਰਿਹਾ। ਇਹਦਾ ਮਤਲਬ ਕੀ ਆ? ਲੋਕਾਂ ਨੂੰ ਜਾਂ ਲੋਕਾਂ ਨੂੰ ਨਹੀਂ, ਜਿਹੜੇ ਇਹ ਪ੍ਰੋਟੈਸਟ ਕਰ ਰਹੇ ਲੋਕ ਨੇ, ਇਹਨਾਂ ਦੀ ਇਹ ਧਾਰਨਾ ਆ ਕਿ ਦੇਸ਼ ਦਾ ਰਾਸ਼ਟਰਪਤੀ ਡੋਨਲਡ ਟਰੰਪ ਇੱਕ ਰਾਜੇ ਵਾਂਗੂ ਵਿਵਹਾਰ ਕਰ ਰਿਹਾ, ਸਾਨੂੰ ਰਾਜਿਆਂ ਦੀ ਨਹੀਂ, ਸਾਨੂੰ ਡੈਮੋਕ੍ਰੈਟਿਕ ਲੀਡਰਸ ਦੀ ਲੋੜ ਆ। ਤੇ ਅਮਰੀਕਨ ਜਿਹੜੇ ਆ ਉਹ ਨਹੀਂ ਚਾਹੁੰਦੇ ਕਿ ਇਹਨਾਂ ਦਾ ਪ੍ਰੈਜ਼ੀਡੈਂਟ ਇੱਕ ਡਿਕਟੇਟਰ ਵਾਂਗੂ ਜਾਂ ਕਿੰਗ ਵਾਂਗੂ ਕੰਮਕਾਜ ਕਰੇ। ਗੁੱਸਾ ਮੁੜ ਕੇ ਜਾ ਕੇ ਉੱਥੇ ਹੀ ਜੁੜਦਾ ਇਹਨਾਂ ਸਾਰਿਆਂ ਦਾ, ਜਿਹੜੇ ਪ੍ਰੋਟੈਸਟ ਸੀਗੇ, ਇਮੀਗ੍ਰੇਸ਼ਨ ਰੇਡਸ ਹੋਈਆਂ ਲਾਸ ਐਂਜਲਸ ਦੇ ਵਿੱਚ, ਤੇ ਇਹਨਾਂ ਦਾ ਫੈਸਲਾ ਜਿਹੜਾ ਨੈਸ਼ਨਲ ਗਾਰਡ ਤੇ ਮੈਰੀਨ ਭੇਜਣ ਦਾ ਕੈਲੀਫੋਰਨੀਆ ਦੇ ਵਿੱਚ ਪ੍ਰੋਟੈਸਟ ਕੰਟਰੋਲ ਕਰਨ ਦੇ ਲਈ। ਹੁਣ ਇਹਦੇ ਚ ਕਹਿੰਦੇ ਵੀ ਮਿਲੀਅਨ ਲੋਕ, ਕਈ ਮਿਲੀਅਨ ਲੋਕ ਇਕੱਠੇ ਹੋ ਸਕਦੇ ਆ ਸਾਰੇ ਕੁਝ ਦੇ ਵਿੱਚ। ਜਿਹੜਾ ਟਰਨ ਆਊਟ ਆ, ਪਿਛਲਾ ਜਿਹੜਾ ਨੈਸ਼ਨਲ ਪ੍ਰੋਟੈਸਟ ਹੋਇਆ ਸੀ ਜਿਹਦੇ ਚ 35 ਲੱਖ ਲੋਕ ਇਕੱਠੇ ਹੋਏ ਸੀ, ਐਤਕੀ ਕਹਿੰਦੇ ਕੱਲ੍ਹ ਨੂੰ ਸ਼ਨੀਵਾਰ ਨੂੰ 35 ਲੱਖ ਤੋਂ ਵੀ ਜ਼ਿਆਦਾ ਲੋਕ ਇਕੱਠੇ ਹੋ ਸਕਦੇ ਆ।
ਹੁਣ ਇਹਦਾ ਸਬੰਧ ਉਹਦੇ ਨਾਲ ਕਿੱਥੇ ਜਾ ਕੇ, ਔਰ ਵੱਡੇ ਸ਼ਹਿਰ ਜਿਹੜੇ ਇਹਦੇ ਵਿੱਚ ਇਨਵੋਲਵ ਨੇ, ਨਿਊਯਾਰਕ ਦੇ ਵਿੱਚ ਲੱਖ ਬੰਦਾ ਇਕੱਠਾ ਹੋਣ ਦੀ ਸੰਭਾਵਨਾ ਆ, ਜਿਹੜੇ ਉਹਨਾਂ ਨੇ ਅੰਦਾਜ਼ੇ ਲਾਏ ਆ, ਲੱਖ ਨਿਊਯਾਰਕ 70,000, LA 'ਚ 30,000, ਸ਼ਿਕਾਗੋ 'ਚ, ਫਿਲਡੈਲਫੀਆ 'ਚ 60,000, ਐਟਲਾਂਟਾ 'ਚ 5000। ਸੋ ਇਹ ਡਿਮਾਂਡ ਇਹਨਾਂ ਦੀ ਕੀ ਆ ਕਿ ਜਿਹੜੀਆਂ ਆਈਸ ਤੇ ਟਰੂਪਸ ਉਹਨਾਂ ਨੂੰ ਹਟਾਇਆ ਜਾਵੇ, ਇਮੀਗ੍ਰੇਸ਼ਨ ਵਾਲੀਆਂ ਰੇਡਾਂ ਤੇ ਜਿਹੜੀ ਫੌਜ ਲਾਈ ਇਹਨਾਂ ਨੂੰ ਹਟਾ ਦਿਓ ਇੱਥੋਂ। ਦੂਜਾ, ਜਿਹੜੇ ਯੂਨੀਅਨ ਲੀਡਰਾਂ ਦੇ ਉੱਤੇ ਚਾਰਜ ਲਾਏ ਆ ਉਹ ਵਾਪਸ ਲਓ। ਤੀਜਾ, ਜਿਹੜੀ ਟਰੰਪ ਦੀ ਇੱਕ ਬਹੁਤ ਅਗਰੈਸਿਵ ਇਮੀਗ੍ਰੇਸ਼ਨ ਪਾਲਿਸੀ ਆ ਉਹਨੂੰ ਖਤਮ ਕਰੋ। ਡੋਨਲਡ ਟਰੰਪ ਨੇ ਸਾਫ਼ ਤੌਰ ਦੇ ਉੱਤੇ ਪ੍ਰੋਟੈਸਟਰਸ ਨੂੰ ਕਹਿ ਦਿੱਤਾ ਕਿ ਅਸੀਂ ਤੁਹਾਡੇ ਨਾਲ ਸਖਤ ਕਾਰਵਾਈ ਕਰਾਂਗੇ, ਜਿਹੜੇ ਉਹਨਾਂ ਨੇ ਸ਼ਬਦ ਵਰਤਿਆ ਕਿ will be met with very big force। ਹੁਣ ਇਹਦਾ ਇਹ ਮਤਲਬ ਜਿਹੜੀਆਂ ਸਟੇਟਸ ਟੈਕਸਸ ਵਰਗੀਆਂ ਆ, ਉੱਥੇ ਪਹਿਲਾਂ ਹੀ ਟਰੂਪਸ ਡਿਪਲੋਏ ਵੀ ਕਰ ਦਿੱਤੇ, ਲਾ ਵੀ ਦਿੱਤੇ ਆ, ਪੁਲਿਸ ਵੀ ਲਾ ਦਿੱਤੀ ਆ ਭੀੜ ਨੂੰ ਕੰਟਰੋਲ ਕਰਨ ਦੇ ਲਈ। ਸੋ ਕੱਲ੍ਹ ਦਾ ਦਿਨ ਬਹੁਤ ਮਹੱਤਵਪੂਰਨ ਹੈ। ਇੱਕ ਪਾਸੇ ਬਹੁਤ ਵੱਡੀ ਮਿਲਟਰੀ ਪਰੇਡ, ਦੂਜੇ ਪਾਸੇ ਦੇਸ਼ ਭਰ ਦੇ ਵਿੱਚ ਪ੍ਰੋਟੈਸਟ। ਦੇਖੋ ਕੱਲ੍ਹ ਦੀ ਕੀ ਅਪਡੇਟ ਆਉਂਦੀ। ਅਗਲੀ ਗੱਲਬਾਤ, ਇਜ਼ਰਾਈਲ ਨੇ ਅੱਜ ਈਰਾਨ ਦੇ ਉੱਤੇ ਹਮਲਾ ਕਰ ਦਿੱਤਾ, ਸਟ੍ਰਾਈਕ ਕੀਤੀ ਆ। ਇਹ ਕੱਲ੍ਹ ਅਸਲ 'ਚ ਸ਼ੁੱਕਰਵਾਰ ਰਾਤ ਦੀ ਗੱਲ ਆ ਇਹ। ਇਜ਼ਰਾਈਲ ਨੇ ਏਅਰ ਸਟ੍ਰਾਈਕ ਲਾਂਚ ਕੀਤੀ ਈਰਾਨ ਦੇ ਨਿਊਕਲੀਅਰ ਤੇ ਮਿਜ਼ਾਈਲ ਜਿਹੜੀਆਂ ਉਹਨਾਂ ਦੀਆਂ ਸਾਈਟਸ ਨੇ ਉਹਦੇ ਉੱਤੇ, ਜਿੱਥੇ ਉਹਨਾਂ ਦੇ ਮਿਜ਼ਾਈਲਾਂ ਜਾਂ ਪਰਮਾਣੂ ਹਥਿਆਰ ਆ, ਉੱਥੇ ਉਹਨਾਂ ਨੇ ਇਹਨੂੰ ਕੀਤਾ। ਕਿਹਾ ਇਹ ਆ ਕਿ ਈਰਾਨ ਨਿਊਕਲੀਅਰ ਬੰਬ ਬਣਾਉਣ ਦੇ ਬਹੁਤ ਨੇੜੇ ਸੀ, ਇਹਨਾਂ ਕੋਲ ਨਿਊਕਲੀਅਰ ਬੰਬ ਆ ਜਿਹਨਾਂ ਨੇ ਬਣਾ ਲਿਆ ਸੀ ਜਾਂ ਬਣਾਉਣ ਜਾ ਰਿਹਾ ਸੀ, ਨੇੜੇ ਤੇੜੇ ਸੀਗਾ। ਜਿਹੜੇ ਈਰਾਨ ਦੇ ਲੀਡਰ ਨੇ ਉਹਨਾਂ ਨੂੰ ਖਾਸ ਤੌਰ ਦੇ ਉੱਤੇ ਇਹਨਾਂ ਨੇ ਨਿਸ਼ਾਨਾ ਬਣਾਇਆ। ਜਿਹੜੀਆਂ ਰਿਪੋਰਟ ਆ ਰਹੀਆਂ ਇਰਾਨੀਅਨ ਮਿਲਟਰੀ ਤੇ ਨਿਊਕਲੀਅਰ ਲੀਡਰਸ ਦੀਆਂ, ਜਿਹਦੇ ਵਿੱਚ ਇਹਨਾਂ ਦਾ ਰੈਵੋਲੂਸ਼ਨਰੀ ਗਾਰਡ ਦਾ ਕਮਾਂਡਰ ਇਹਨਾਂ ਨੂੰ ਵੀ ਦੱਸਿਆ ਜਾ ਰਿਹਾ, ਉਹਨਾਂ ਨੂੰ ਉਹਨਾਂ ਨੇ ਮਾਰ ਦਿੱਤਾ ਆ। ਜਿਹੜੇ ਸਭ ਤੋਂ ਵੱਧ ਸ਼ਹਿਰਾਂ ਦੇ ਉੱਤੇ ਹਮਲਾ ਕੀਤਾ, ਏਅਰ ਸਟ੍ਰਾਈਕ ਆ, ਉਹਦੇ ਵਿੱਚ ਇਹਨਾਂ ਨੇ ਤਹਿਰਾਨ, ਈਰਾਨ ਦੀ ਕੈਪੀਟਲ, ਤੇ ਜਿਹੜੀਆਂ ਦੂਜੀਆਂ ਬਿਲਡਿੰਗਸ ਆ ਉਹਨਾਂ ਨੂੰ ਵੀ ਡੈਮੇਜ ਕੀਤਾ, ਕਈਆਂ ਤੇ ਅੱਗ ਲੱਗ ਗਈ ਆ। ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇਤਨਯਾਹੂ ਨੇ ਰੀਜ਼ਨ ਦਿੱਤਾ ਕਿ ਇਹ ਸਟ੍ਰਾਈਕ ਅਸੀਂ ਆਪਣੇ ਆਪ ਨੂੰ ਬਚਾਉਣ ਲਈ ਕੀਤੀ ਆ ਕਿਉਂਕਿ ਇੱਕ ਅਰਜੈਂਟ ਡੇਂਜਰ ਸੀ। ਹੁਣ ਅਰਜੈਂਟ ਡੇਂਜਰ ਕੀ ਸੀ? ਇੱਕ ਤੇ ਉਹਨਾਂ ਨੇ ਦੱਸਤਾ ਵੀ ਇਹ ਜਿਹੜਾ ਨਿਊਕਲੀਅਰ ਬੰਬ ਆ ਉਹਦੇ ਨੇੜੇ ਤੇੜੇ ਪਹੁੰਚ ਚੁੱਕੇ ਆ। ਦੂਜਾ ਉਹਨਾਂ ਨੇ ਕਿਹਾ ਕਿ ਇਹ ਆਪਰੇਸ਼ਨ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਜਿਹੜਾ ਇਹ ਅਰਜੈਂਟ ਡੇਂਜਰ ਆ ਇਹ ਹਟ ਨਹੀਂ ਜਾਂਦਾ। ਅਮਰੀਕਾ ਇਹਦੇ ਚ ਇਨਵੋਲਵ ਨਹੀਂ ਆ। ਹੁਣ ਅਮਰੀਕਾ ਦੇ US Secretary of States Marco Rubio ਨੇ ਇਹ ਕਿਹਾ ਆ ਕਿ ਅਮਰੀਕਾ ਇਹਦੇ ਵਿੱਚ ਹਿੱਸਾ ਨਹੀਂ ਲੈ ਰਿਹਾ ਅਟੈਕ ਦੇ ਵਿੱਚ, ਪਰ ਇਹ ਉਸ ਰੀਜਨ ਦੇ ਵਿੱਚ ਆਪਣੀ ਜਿਹੜੀ ਫੌਜ ਆ ਉਹਨੂੰ ਪ੍ਰੋਟੈਕਟ ਜ਼ਰੂਰ ਕਰੂਗਾ। ਹੁਣ ਰੌਲਾ ਇਹ ਆ ਵੀ ਇਹ ਲੜਾਈ ਵੱਡੀ ਹੋ ਸਕਦੀ ਆ, ਇੱਥੇ ਤੱਕ ਨਹੀਂ ਰੁਕਣੀ। ਈਰਾਨ ਨੇ ਵਾਰਨਿੰਗ ਦਿੱਤੀ ਆ ਕਿ ਇਹ ਬਹੁਤ ਜ਼ਬਰਦਸਤ ਤਰੀਕੇ ਨਾਲ ਇਹਦਾ ਜਵਾਬ ਦੇਣਗੇ, ਜਿਹਦੇ ਵਿੱਚ US military bases ਨੂੰ ਇਸ ਰੀਜਨ ਦੇ ਵਿੱਚ ਵੀ ਹਮਲਾ ਕਰ ਸਕਦੇ ਆ ਤੇ ਇਹਦੇ ਨਾਲ ਫਿਰ ਲੜਾਈ ਜਿਹੜੀ ਬਹੁਤ ਵੱਡੀ ਹੋ ਸਕਦੀ ਆ। ਜਿਹੜਾ ਰਾਸ਼ਟਰਪਤੀ ਟਰੰਪ ਦਾ ਸ਼ਾਂਤੀ ਵਾਰਤਾ ਉਹ ਇੱਕ ਤਰੀਕੇ ਨਾਲ ਫੇਲ ਹੁੰਦੀ ਜਾਪਦੀ ਆ। ਇਹਨਾਂ ਨੇ ਆਸ ਕੀਤੀ ਸੀ ਰਾਸ਼ਟਰਪਤੀ ਟਰੰਪ ਨੇ ਕਿ ਜਿਹੜੀ ਸ਼ਾਂਤੀ ਵਾਰਤਾ ਆ ਈਰਾਨ ਦੇ ਵਿੱਚ ਹੋ ਸਕੇ, ਪਰ ਜਿਹੜੀ ਆ ਸਟ੍ਰਾਈਕ ਹੋਈ ਆ ਇਹਦੇ ਨਾਲ ਲੱਗਦਾ ਹੁਣ ਉਹ ਸਾਰੇ ਚਾਂਸਸ ਬਹੁਤ ਮੱਧਮ ਪੈ ਗਏ ਆ। ਅਮਰੀਕਾ ਦੇ ਵਿੱਚ ਮਿਕਸ ਜਿਹੀ ਓਪੀਨੀਅਨ, ਰਲੀ ਮਿਲੀ ਪ੍ਰਤੀਕਿਰਿਆ ਲੋਕਾਂ ਦੀ।
ਕੁਝ ਟਰੰਪ ਦੇ ਸਾਥੀ ਇਸ ਲੜਾਈ ਦਾ ਵਿਰੋਧ ਕਰ ਰਹੇ ਆ ਤੇ ਉਹਨਾਂ ਨੂੰ ਲੱਗਦਾ ਕਿ ਇਹਦੇ ਨਾਲ ਡੋਨਲਡ ਟਰੰਪ ਨੂੰ ਪੋਲੀਟੀਕਲ ਨੁਕਸਾਨ ਹੋਊਗਾ, ਜਦੋਂ ਕਿ ਦੂਜੇ ਇਹ ਕਹਿੰਦੇ ਆ ਕਿ ਇਹਨਾਂ ਨੂੰ ਖੁੱਲ੍ਹੇਆਮ ਇਸ ਅਟੈਕ ਦੀ ਸਪੋਰਟ ਕਰਨੀ ਚਾਹੀਦੀ ਆ। ਹੁਣ ਕਿਉਂਕਿ ਗੱਲਾਂ ਬਾਤਾਂ ਪਲਾਨ ਹੋਈਆਂ ਸੀ ਜਿਹੜੀਆਂ ਪੀਸ ਟਾਕਸ ਨੇ ਅਮਰੀਕਾ ਦੇ ਵਿਚਕਾਰ ਤੇ ਇਰਾਨ ਦੇ ਵਿਚਕਾਰ, ਇਹ ਓਮਾਨ ਦੇ ਵਿੱਚ ਹੋਣੀਆਂ ਸੀ, ਪਰ ਹੁਣ ਲੱਗਦਾ ਵੀ ਉਹ ਕਿਤੇ ਨਾ ਕਿਤੇ ਸ਼ਾਇਦ ਨਾ ਹੋਣ। ਅਮਰੀਕਨ ਫੋਰਸਸ ਦੇ ਲਈ ਉੱਥੇ ਖਤਰਾ ਆ। ਅਮਰੀਕਾ ਆਪਣੇ ਆਪ ਨੂੰ ਇਹਦੇ ਲਈ ਤਿਆਰ ਕਰ ਰਿਹਾ ਕਿ ਅਮਰੀਕਨਸ ਨੂੰ ਇਵੈਕੂਏਟ ਕਿੱਦਾਂ ਕਰਨਾ ਹੈ ਮਿਡਲ ਈਸਟ ਦੇ ਵਿੱਚੋਂ, ਜੇ ਇਰਾਨ ਇਹਨੂੰ ਰਿਟੈਲੀਏਟ ਕਰਦਾ, ਜਿਹਦੀ ਕਿ ਲਗਭਗ ਆਸ ਆ ਕਿ ਉਹ ਕਰੂਗਾ। ਹੁਣ ਜਿਹੜਾ ਵੱਡਾ ਰੌਲਾ ਇਸ ਮਾਮਲੇ ਦੇ ਵਿੱਚ ਆ ਕਿ ਇਹ ਹੋਇਆ ਕਿਉਂ, ਇਜ਼ਰਾਈਲ ਨੇ ਇਹਨਾਂ ਦੇ ਉੱਤੇ ਅਟੈਕ ਕਿਉਂ ਕੀਤਾ। ਇੱਕ ਤਾਂ ਨਿਊਕਲੀਅਰ ਥ੍ਰੈਟ ਆ, ਜਿੱਦਾਂ ਪਹਿਲਾਂ ਗੱਲ ਕੀਤਾ, 2000 ਤੋਂ ਲੈ ਕੇ ਹੁਣ ਤੱਕ ਇਜ਼ਰਾਈਲ ਈਰਾਨ ਨੂੰ ਇੱਕ ਵੱਡੇ ਪਰਮਾਣੂ ਖਤਰੇ ਵਜੋਂ ਦੇਖ ਰਿਹਾ ਕਿ ਇਹਨਾਂ ਦਾ ਜਿਹੜਾ ਪ੍ਰੋਗਰਾਮ ਆ ਉਹ ਸਿੱਧਾ ਸਾਡੀ ਤਬਾਹੀ ਦੇ ਲਈ ਇਹਨਾਂ ਕੋਲੇ ਸਮਾਨ ਤਿਆਰ ਆ। ਇਜ਼ਰਾਈਲ ਇਹ ਮੰਨਦਾ ਕਿ ਈਰਾਨ ਗੁਪਤ ਤਰੀਕੇ ਦੇ ਨਾਲ ਨਿਊਕਲੀਅਰ ਵੈਪਨ ਤਿਆਰ ਕਰਨ ਦੇ ਉੱਤੇ ਕੰਮ ਕਰ ਰਿਹਾ, ਉਹ ਨਿਊਕਲੀਅਰ ਵੈਪਨ, ਉਹ ਪਰਮਾਣੂ ਹਥਿਆਰ ਜਿਹੜੇ ਇਜ਼ਰਾਈਲ ਦੇ ਖਿਲਾਫ ਵਰਤ ਸਕਦਾ। ਦੂਜਾ ਇਸ ਮਾਮਲੇ ਦੇ ਵਿੱਚ ਇੱਕ ਵੱਡਾ ਲੀਡਰ ਆ ਕਿ ਪਿੱਛੇ ਜਿਹੜੇ ਸੁਪਰੀਮ ਲੀਡਰ ਸੀਗੇ ਇਹਨਾਂ ਦੇ, ਈਰਾਨ ਦੇ, ਇਹਨਾਂ ਨੇ ਖੁੱਲ੍ਹੇਆਮ ਕਿਹਾ ਸੀ ਕਿ ਅਸੀਂ ਇਜ਼ਰਾਈਲ ਨੂੰ ਤਬਾਹ ਕਰ ਦੇਣਾ। ਇਹ ਜਿਹੜੀ ਲੈਂਗੁਏਜ ਸੀ ਸਾਫ਼ ਤੌਰ ਦੇ ਉੱਤੇ ਵਰਤੀ ਗਈ ਸੀ। ਤੀਜਾ, ਈਰਾਨ ਨੇ ਹਮੇਸ਼ਾ ਐਂਟੀ ਇਜ਼ਰਾਈਲ ਗਰੁੱਪਾਂ ਨੂੰ ਸਪੋਰਟ ਕੀਤਾ, ਚਾਹੇ ਉਹ ਹਿਜ਼ਬੁੱਲਾ ਆ, ਚਾਹੇ ਉਹ ਇੱਥੇ ਲੈਬਨਾਨ ਦੇ ਵਿੱਚ ਆ, ਚਾਹੇ ਹਮਾਸ ਆ ਉੱਥੇ ਗਾਜ਼ਾ ਦੇ ਵਿੱਚ ਆ, ਤੇ ਜਾਂ ਉਹ ਹੌਥੀਸ ਨੇ ਯਮਨ ਦੇ ਵਿੱਚ। ਸਾਰੇ ਹੀ ਇਜ਼ਰਾਈਲ ਦੇ ਦੁਸ਼ਮਣ ਨੇ, ਈਰਾਨ ਇਹਨਾਂ ਦੀ ਸਪੋਰਟ ਕਰ ਰਿਹਾ। ਇਜ਼ਰਾਈਲ ਇਹਨਾਂ ਨੂੰ ਇੱਕ ਵੱਡੇ ਖਤਰੇ ਵਜੋਂ ਦੇਖ ਰਿਹਾ ਵੀ ਇਹ ਸਾਡੇ ਲਈ ਸਭ ਤੋਂ ਵੱਡਾ ਖਤਰਾ ਆ। 1979 ਦੇ ਵਿੱਚ ਇਰਾਨੀਅਨ ਰੈਵੋਲੂਸ਼ਨ ਹੁੰਦੀ ਆ, ਇਰਾਨ ਦੇ ਵਿੱਚ ਕ੍ਰਾਂਤੀ ਆਉਂਦੀ ਆ, ਇਸਲਾਮਿਕ ਰੈਵੋਲੂਸ਼ਨ ਜਿਹਨੂੰ ਕਹਿੰਦੇ ਆ। ਇਜ਼ਰਾਈਲ ਤੇ ਈਰਾਨ ਦੇ ਵਿਚਕਾਰ ਜਿਹੜੇ ਰਿਲੇਸ਼ਨ ਨੇ ਉਹ ਹੋਰ ਤਰ੍ਹਾਂ ਦੇ ਹੁੰਦੇ ਆ, ਜਿਹੜੇ ਕਿਸੇ ਵੇਲੇ ਇਹ ਸ਼ਾਹ ਦੇ ਅੰਡਰ ਫਰੈਂਡਲੀ ਰਹੇ ਸੀ, ਉਸ ਤਰ੍ਹਾਂ ਦੇ ਨਹੀਂ ਰਹਿੰਦੇ। ਉਹਦੇ ਤੋਂ ਬਾਅਦ ਇਹਨਾਂ ਦਾ ਜਿਹੜਾ ਰੀਜਨਲ ਪਾਵਰ ਸਟਰਗਲ ਆ, ਉੱਥੇ ਦੋਵੇਂ ਦੇਸ਼ ਜਿਹੜੇ ਇਸ ਗੱਲ ਦੇ ਲਈ ਵੀ ਇੱਕ ਦੂਜੇ ਨਾਲ ਮੁਕਾਬਲਾ ਕਰ ਰਹੇ ਆ ਕਿ ਜਿੰਨਾ ਸਾਰਾ ਮਿਡਲ ਈਸਟ ਆ ਉਹਦੇ ਉੱਤੇ ਸਾਡਾ ਇਨਫਲੂਐਂਸ ਰਵੇ। ਚਾਹੇ ਉਹ ਹੁਣ ਦੂਜਾ ਇਹ ਹੈਗਾ ਆ ਕਿ ਜਿਹੜਾ ਈਰਾਨ ਆ, ਜਿਹੜੇ ਮੁਸਲਮਾਨਾਂ ਦੇ ਦੋ ਗਰੁੱਪ ਨੇ, ਈਰਾਨ ਜਿਹੜਾ ਉਹ ਸ਼ੀਆ ਮੁਸਲਿਮ ਗਰੁੱਪ ਨੂੰ ਸਪੋਰਟ ਕਰਦਾ ਆ, ਇਜ਼ਰਾਈਲ ਜਿਹੜਾ ਆ ਉਹ ਜਿਹੜੇ ਸੁੰਨੀ ਲੈਡ ਨੇਸ਼ਨਸ ਨੇ, ਜਿਵੇਂ ਸਾਊਦੀ ਅਰੇਬੀਆ ਹੋ ਗਿਆ ਜਾਂ UAE, United Arab ਅਮੀਰਾਤ ਹੋ ਗਿਆ, ਇਹਨਾਂ ਦੀ ਸਪੋਰਟ ਕਰਦਾ। ਸੋ ਇਹ ਇੱਕ ਪਾਸੇ ਸ਼ੀਆ ਸੁੰਨੀ ਦਾ ਮਾਮਲਾ, ਦੂਜੇ ਪਾਸੇ ਇਹਨਾਂ ਦੇ ਨਿਊਕਲੀਅਰ ਥ੍ਰੈਟ ਦਾ ਮਾਮਲਾ, ਪਰ ਇਹ ਸਾਰੇ ਕੁਝ ਦਾ ਅਸਰ ਦੁਨੀਆ ਦੇ ਉੱਤੇ ਬਹੁਤ ਮਾੜਾ ਪੈਣਾ। ਪਿਛਲੇ ਸਮੇਂ ਦੇ ਵਿੱਚ ਵੀ ਜਿਹੜੇ ਅਟੈਕ ਹੋਏ ਆ ਔਰ ਜਿਹੜੀ US ਦੀ ਈਰਾਨ ਦੇ ਨਾਲ ਟੈਨਸ਼ਨ ਆ, ਉਹ ਵੀ ਇਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਇੱਕ ਵੱਡਾ ਆ। ਤੇ ਇਹਦੇ ਵਿੱਚ ਡਰ ਇਹ ਆ ਕਿ ਜਿਹੜਾ ਇਹ ਵਾਪਸ ਨਹੀਂ ਇਹਨਾਂ ਤੋਂ ਮੁੜਿਆ ਜਾਣਾ ਜੇ ਉੱਥੇ ਤੱਕ ਇਹ ਜਿਹੜੇ ਚਲੇ ਜਾਂਦੇ ਆ। ਸੋ ਜਿਹੜਾ ਸ਼ੀਆ ਤੇ ਸੁੰਨੀ ਦਾ ਇੱਕ ਸਪਲਿਟ ਹੈਗਾ ਆ, ਜਿਹੜੇ ਉਹ ਉਸੇ ਤਰੀਕੇ ਦੇ ਨਾਲ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਜਾ ਕੇ ਅਸਰ ਪਾ ਰਿਹਾ। ਅਗਲੀ ਗੱਲਬਾਤ ਦੋਸਤੋ, ਇੱਕ ਸੈਨੇਟਰ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਧੱਕਾ ਕੀਤਾ ਗਿਆ ਉਹਦੇ ਨਾਲ। ਸੈਨੇਟਰ ਐਲੈਕਸ ਪੈਡੀਲਾ ਉਹਦਾ ਨਾਂ ਹੈ, ਡੈਮੋਕ੍ਰੈਟਿਕ ਸੈਨੇਟਰ ਆ ਇਹ ਕੈਲੀਫੋਰਨੀਆ ਤੋਂ। ਪ੍ਰੈਸ ਕਾਨਫਰੰਸ ਹੋ ਰਹੀ ਸੀ, ਜਿਸ ਪ੍ਰੈਸ ਕਾਨਫਰੰਸ ਦੇ ਵਿੱਚ ਹੋਮਲੈਂਡ ਸਿਕਿਉਰਿਟੀ ਸੈਕਟਰੀ ਜਿਹੜੇ ਕ੍ਰਿਸਟੀ ਨੋਇਮ ਨੇ, ਉਹ ਬੋਲ ਰਹੇ ਸੀ ਤੇ ਇਸ ਸੈਨੇਟਰ ਨੇ ਜਿਹੜੇ ਕੈਲੀਫੋਰਨੀਆ ਦੇ ਆ, ਇਹਨਾਂ ਨੇ ਉੱਠ ਕੇ ਉਹਨਾਂ ਨੂੰ ਸਵਾਲ ਪੁੱਛਿਆ। ਸਵਾਲ ਉਹਨਾਂ ਨੂੰ ਪੁੱਛਿਆ ਲਾਸ ਐਂਜਲਸ ਦੇ ਵਿੱਚ ਜਿਹੜੇ LA ਦੇ ਵਿੱਚ ਇਮੀਗ੍ਰੇਸ਼ਨ ਦੀਆਂ ਰੇਡਾਂ ਹੋਈਆਂ ਉਹਦੇ ਬਾਰੇ। ਉੱਥੇ ਫੈਡਰਲ ਏਜੰਟ ਸੀਗੇ, ਉਹਨਾਂ ਨੇ ਇਹਨੂੰ ਫੜਿਆ, ਫੜ ਕੇ ਤੇ ਧੱਕੇ ਦੇ ਨਾਲ ਉਹਨੂੰ ਥੱਲੇ ਪਹਿਲਾਂ ਗਰਾਊਂਡ ਤੇ ਧਰਤੀ ਤੇ ਸਿੱਟ ਲਿਆ, ਉਹਦੇ ਮਤਲਬ ਪੁੱਠੀਆਂ ਕੜੀਆਂ ਲਾ ਦਿੱਤੀਆਂ ਗਈਆਂ ਤੇ ਹੁਣ ਉਹਨੂੰ ਅਰੈਸਟ ਨਹੀਂ ਕੀਤਾ, ਗ੍ਰਿਫਤਾਰ ਨਹੀਂ ਕੀਤਾ, ਨਾ ਉਹਦੇ ਤੇ ਕੋਈ ਚਾਰਜ ਲਾਇਆ, ਪਰ ਇੱਦਾਂ ਉਹਨੂੰ ਲੰਮਾ ਪਾ ਕੇ ਤੇ ਉਹਦੇ ਹੱਥ ਕੜੀਆਂ ਲਾ ਕੇ ਤੇ ਬਾਹਰ ਉਹਨੂੰ ਕੱਢ ਦਿੱਤਾ। ਉਹ ਸੈਨੇਟਰ ਸੀ। ਜਿਹੜਾ ਉਹ ਪੈਡੀਲਾ ਸੀ, ਕਈ ਵਾਰੀ ਹੁੰਦਾ ਵੀ ਭੁਲੇਖਾ ਲੱਗ ਗਿਆ, ਉਹਨੇ ਬਹੁਤ ਕਲੀਅਰ ਉਹਨੇ ਰੌਲਾ, ਜਦੋਂ ਉਹਨੂੰ ਫੜਨਾ ਸ਼ੁਰੂ ਕੀਤਾ, ਉਹਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਉਹ ਕਹਿੰਦਾ, "I'm Senator Alex Padilla." ਤੇ ਜਦੋਂ ਉਹਨੂੰ ਹਟਾਇਆ ਜਾ ਰਿਹਾ ਸੀ, ਪਰ ਜਿਹੜੇ ਅਫੀਸ਼ੀਅਲ ਉਹ ਕਹਿੰਦੇ ਸਾਨੂੰ ਨਹੀਂ ਪਤਾ ਕੌਣ ਆ, ਵੀ ਅਸੀਂ ਸੁਣਿਆ ਹੀ ਨਹੀਂ ਇਹਨੇ ਕੀ ਕਿਹਾ, ਨਾ ਹੀ ਇਹਨੂੰ ਪਛਾਣਿਆ, ਜੇ ਪਤਾ ਹੁੰਦਾ ਸਾਨੂੰ ਸੈਨੇਟਰ, ਅਸੀਂ ਥੋੜ੍ਹਾ ਇੱਦਾਂ ਕਰਨੀ ਸੀ। ਪਰ ਉਹ ਸੈਨੇਟਰ ਕਹਿੰਦਾ ਵੀ ਇਹਨਾਂ ਨੂੰ ਪਤਾ ਸੀ, ਇਹਨਾਂ ਨੇ ਕੀਤਾ ਜਾਣਬੁੱਝ ਕੇ। ਜਿਹੜਾ ਇਹ ਹੁਣ ਹੋਇਆ ਕੀ, ਇਸ ਜਿਹੜੇ ਸੈਕਟਰੀ ਨੋਇਮ ਨੇ ਤੇ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਉਹ ਕਹਿੰਦੇ ਵੀ ਇਹ ਬੰਦਾ ਝਪਟਿਆ ਉਧਰ ਨੂੰ, ਉਧਰ ਨੂੰ ਝਪਟਿਆ ਪੋਡੀਅਮ ਵੱਲ ਨੂੰ ਜਿੱਥੇ ਉਹ ਬੋਲ ਰਹੇ ਸੀ, ਵੀ ਇਹ ਝਪਟਿਆ। ਦੂਜਾ ਇਹਨੇ ਸੈਨੇਟ ਸਿਕਿਉਰਿਟੀ ਦੀ ਪਿੰਨ ਨਹੀਂ ਸੀ ਇਹਦੇ ਕੋਲੇ, ਵੀ ਜਾਂ ਤੇ ਇਹਦਾ ਪਛਾਣ ਹੋ ਜਾਂਦਾ ਵੀ ਇਹ ਸੈਨੇਟਰ ਆ, ਇਹ ਉਧਰ ਨੂੰ ਕੁਝ ਕਰਨ ਚਲੇ। ਉਹਨੇ ਕਿਹਾ ਪਤਾ ਨਹੀਂ ਕੌਣ ਆ, ਵੀ ਅਸੀਂ ਇਸ ਭੁਲੇਖੇ ਦੇ ਵਿੱਚ ਜਾਂ ਇਸ ਗੱਲ ਕਰਕੇ ਉਹਨੂੰ ਕਰ ਦਿੱਤਾ। ਜਿਹੜੀ ਹੁਣ ਵੀਡੀਓ ਬਾਅਦ ਦੇ ਵਿੱਚ ਬਾਹਰ ਆਈ ਆ, ਵੀਡੀਓ ਦੇ ਵਿੱਚੋਂ ਇਹ ਪਤਾ ਲੱਗਦਾ ਵੀ ਨਾ ਤਾਂ ਉਹ ਅਗਰੈਸਿਵ ਆ, ਉਹ ਤਾਂ ਬੜੇ ਸ਼ਾਂਤਮਈ ਤਰੀਕੇ ਨਾਲ ਸਵਾਲ ਪੁੱਛ ਰਿਹਾ, ਨਾ ਹੀ ਉਹਨਾਂ ਵੱਲੋਂ ਝਪਟਿਆ ਆ, ਜੋ ਸ਼ਬਦ ਉੱਥੇ ਲਿਖਿਆ ਗਿਆ ਆ ਵੀ ਇਹ ਗਲਤ ਆ। ਉਹਨੇ ਬੜਾ ਕਾਮ ਤਰੀਕੇ ਦੇ ਨਾਲ ਸਵਾਲ ਪੁੱਛਿਆ ਆ ਤੇ ਇਹ ਇਦਾਂ ਦੀ ਗੱਲ ਨਹੀਂ ਸੀ। ਹੁਣ ਜਿਹੜੇ ਡੈਮੋਕਰੈਟਸ ਨੇ, ਵੱਡੇ ਡੈਮੋਕ੍ਰੈਟਿਕ ਨਾਂ ਨੇ, ਜਿਹੜੇ ਹਿਲਰੀ ਕਲਿੰਟਨ ਆ ਜਾਂ ਨੈਂਸੀ ਪੇਲੋਸੀ ਆ ਜਾਂ ਸੈਨੇਟਰ ਐਡਮ ਸ਼ਿਫ ਨੇ, ਉਹਨਾਂ ਨੇ ਇਸ ਗੱਲ ਨੂੰ ਬਹੁਤ ਸਟਰੋਂਗਲੀ ਕੰਡੈਮ ਕੀਤੇ। ਉਹ ਕਹਿੰਦੇ ਬਹੁਤ ਵੱਡਾ ਧੱਕਾ ਹੈ ਇਹ ਪੈਡੀਲਾ ਦੇ ਨਾਲ, ਵੀ ਉਹਨੂੰ ਜਿਸ ਤਰੀਕੇ ਨਾਲ ਟਰੀਟ ਕੀਤਾ ਗਿਆ। ਉਹ ਕਹਿੰਦੇ ਇਹਦੀ ਅਕਾਊਂਟੇਬਿਲਟੀ ਕਰੋ, ਇਹਦੇ ਲਈ ਜਵਾਬਦੇਹੀ ਦੱਸੋ ਵੀ ਕੌਣ ਜ਼ਿੰਮੇਵਾਰ ਆ। ਰਿਪਬਲਿਕਨ ਆਪਣੇ ਐਕਸ਼ਨ ਨੂੰ ਡਿਫੈਂਡ ਕਰ ਰਹੇ ਆ। ਕੁਝ ਰਿਪਬਲਿਕਨਸ ਨੇ ਇਹਨੂੰ ਸਪੋਰਟ ਕੀਤਾ। ਉਹਨਾਂ ਨੇ ਕਿਹਾ ਕਿ ਪੈਡੀਲਾ ਦਾ ਐਕਸ਼ਨ ਜਿਹੜਾ ਉਹ ਅਨਪ੍ਰੋਫੈਸ਼ਨਲ ਸੀ, ਇਦਾਂ ਨਹੀਂ ਹੁੰਦਾ ਜਿੱਦਾਂ ਉਹਨਾਂ ਨੇ ਉੱਥੇ ਕੀਤਾ ਹੈ, ਤੇ ਜਿਸ ਕਰਕੇ ਉਹਨਾਂ ਨੂੰ ਇਹ ਕਰਨਾ ਕੀ ਹੈ ਵੀ ਉਹਨਾਂ ਨੂੰ ਸੈਨੇਟਰ ਦੀ ਸਿਕਿਉਰਿਟੀ ਪਿੰਨ ਕਿਉਂ ਨਹੀਂ ਸੀ ਉਹਨਾਂ ਦੇ ਕੋਲ, ਤੇ ਵੀ ਉੱਥੇ ਜਿਹੜੀ ਸੈਕਟਰੀ ਆਫ ਹੋਮਲੈਂਡ ਸਿਕਿਉਰਿਟੀ ਨੇ, ਇਹਨਾਂ ਨੂੰ ਬਚਾਅ ਕਰਨਾ ਫਰਜ਼ ਸੀ ਉੱਥੇ ਗਾਰਡਸ ਦਾ, ਤੇ ਉਹਨਾਂ ਨੇ ਸਹੀ ਕੀਤਾ। ਕੁਝ ਰਿਪਬਲਿਕਨ ਜਿਹੜੇ ਮੋਡਰੇਟ ਜੇ ਰਿਪਬਲਿਕਨ ਨੇ, ਸੈਨੇਟਰ ਆਪਣੇ ਲਿਸ ਮਰੋਵਸਕੀ ਜਾਂ ਸੈਨੇਟਰ ਸੂਸਨ ਕਾਲਿੰਸ ਨੇ, ਉਹ ਇਸ ਗੱਲ ਦੇ ਨਾਲ ਉਹ ਕਹਿੰਦੇ ਵੀ ਇਹ ਗੱਲ ਸ਼ੌਕਿੰਗ ਆ ਥੋੜ੍ਹੀ ਜਿਹੀ, ਵੀ ਇਹ ਫਿਕਰ ਵਾਲੀ ਗੱਲ ਆ। ਵੱਡੀ ਜਿਹੜੀ ਪੋਲੀਟੀਕਲ ਲੜਾਈ ਹੈ, ਇਹ ਰਾਜਨੀਤਿਕ ਟੱਕਰ ਆ, ਇਹ ਆਪਾਂ ਸਾਰੇ ਜਾਣਦੇ ਆ।
ਜਦੋਂ ਪ੍ਰੋਟੈਸਟ ਹੋਏ ਆ LA ਦੇ ਵਿੱਚ, ਉਹਦੇ ਤੋਂ ਬਾਅਦ ਫਿਰ ਜੋ ਕੁਛ ਹੋਇਆ, ਟਰੰਪ ਐਡਮਿਨਿਸਟ੍ਰੇਸ਼ਨ ਜਿਹੜੀ ਮਿਲਟਰੀ ਯੂਜ਼ ਕਰ ਰਹੀ ਆ, ਤੇ ਇਹਦੇ ਨਾਲ ਹੁਣ ਇੱਕ ਮਤਲਬ ਵੱਡੀ ਗੱਲ ਆ ਕਿ ਕੋਈ ਚੁਣਿਆ ਲੋਕਾਂ ਦਾ ਨੁਮਾਇੰਦਾ ਸੈਨੇਟਰ ਹੋਵੇ, ਤੇ ਸੈਨੇਟਰ ਮਤਲਬ 100 ਸੈਨੇਟਰ ਹੁੰਦਾ ਅਮਰੀਕਾ ਦੇ ਵਿੱਚ, ਤੇ ਇਹ ਉਹਨਾਂ ਦੇ ਵਿੱਚੋਂ ਇੱਕ ਦੇ ਨਾਲ ਐਡਾ ਵੱਡਾ ਧੱਕਾ ਹੋ ਜਾਏ, ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਦੱਸੀ ਜਾ ਰਹੀ ਆ। ਅਗਲਾ ਦੋਸਤੋ ਜਿਹੜਾ ਸਮਾਚਾਰ ਆ, ਉਹ ਸੈਨ ਐਂਟੋਨੀਓ ਤੋਂ ਆ। 4 ਲੋਕਾਂ ਦੀ ਮੌਤ ਹੋਈ ਆ ਤੇ ਜਿਨ੍ਹਾਂ ਦੇ ਵਿੱਚ 2 ਮਰਦ ਤੇ 2 ਔਰਤਾਂ ਆ। ਹੜ੍ਹਾਂ ਦੇ ਨਾਲ ਜਿਹੜਾ ਟੈਕਸਸ ਦੇ ਵਿੱਚ ਇੱਥੇ ਸੈਨ ਐਂਟੋਨੀਓ ਦੇ ਵਿੱਚ ਰੇਨ ਸਟਾਰਮ ਆਇਆ, ਉਹਦੇ ਤੋਂ ਬਾਅਦ ਹੜ੍ਹ ਇੱਕਦਮ ਆ ਗਏ। ਦੱਸਿਆ ਜਾ ਰਿਹਾ ਕਿ ਜਿਹੜੇ ਵਹੀਕਲ ਸੀਗੇ, ਕਈ ਅਥਾਰਟੀਜ਼ ਨੇ 13 ਵਹੀਕਲ ਜਿਹੜੇ ਸਟਕ ਸੀਗੇ ਫਲੱਡ ਦੇ ਵਿੱਚ, ਉਹ ਲੱਭੇ ਆ। ਐਮਰਜੈਂਸੀ ਕਰਿਊ ਜਿਹੜਾ ਉਹ ਵੀ ਕਈ ਉਹਨਾਂ ਨੇ ਮਤਲਬ ਰੈਸਕਿਊ ਕੀਤੇ ਆ ਤੇ ਲੋਕਾਂ ਨੂੰ ਹਸਪੀਟਲ ਦੇ ਵਿੱਚ ਗਏ ਆ। ਕਈ ਜਿਹੜੀ ਮੀਂਹ, ਦੱਸਿਆ ਇਹ ਜਾ ਰਿਹਾ ਕਿ ਇੱਥੇ ਹੜ੍ਹ ਦਾ ਕਾਰਨ ਇਹ ਆ ਕਿ ਮੀਂਹ ਤੇਜ਼ੀ ਨਾਲ ਬਹੁਤ ਪਿਆ। ਕਈ ਥਾਵਾਂ ਦੇ ਉੱਤੇ 3 ਤੋਂ 4 ਇੰਚ ਦਾ ਮੀਂਹ ਪ੍ਰਤੀ ਘੰਟੇ ਦੇ ਵਿੱਚ ਵਿੱਚ ਪੈ ਗਿਆ, ਜਿਹਦੇ ਨਾਲ ਸਭ ਤੋਂ ਮਤਲਬ ਫਾਸਟ ਡੇਂਜਰਸ ਇਹ ਫਲੱਡਸ ਆਏ ਆ। ਇੱਕ ਪਾਰਟ ਸੈਨ ਐਂਟੋਨੀਓ ਦਾ ਲਗਭਗ 4 ਇੰਚ ਪਾਣੀ ਉੱਥੇ ਸਿਰਫ 1 ਘੰਟੇ ਦੇ ਵਿੱਚ 4 ਇੰਚ ਮੀਂਹ ਪੈ ਗਿਆ। ਇਹ ਆਪਣੇ ਆਪ 'ਚ ਇੱਕ ਨਵਾਂ ਰਿਕਾਰਡ। ਕੁਝ ਏਰੀਆਜ਼ ਦੇ ਵਿੱਚ 10 ਇੰਚ ਤੱਕ ਮੀਂਹ ਪਿਆ। ਜਿਹੜੇ ਸਾਊਥ ਸੈਂਟਰਲ ਟੈਕਸਸ ਦੇ ਇਲਾਕੇ ਆ, ਉੱਥੇ ਵਿਕਟੋਰੀਆ ਦੇ ਨੇੜੇ ਤੇ ਜਿਹੜੀ ਗਲੈਵਸਟਨ ਬੇ ਆ, ਉਹਦੇ ਨੇੜੇ 7 ਤੋਂ ਲੈ ਕੇ 10 ਇੰਚ ਤੱਕ ਮੀਂਹ ਪਿਆ ਆ ਸਿਰਫ ਕੁਝ ਘੰਟਿਆਂ ਦੇ ਵਿੱਚ ਵਿੱਚ ਹੀ। ਸੋ ਫਲੈਸ਼ ਫਲੱਡ ਵਾਰਨਿੰਗ ਇਸ਼ੂ ਕੀਤੀਆਂ ਗਈਆਂ। ਜਿਹੜਾ ਨੈਸ਼ਨਲ ਵੈਦਰ ਸਰਵਿਸ ਆ, ਉਹਨੇ ਵਾਰਨਿੰਗ ਦਿੱਤੀ ਆ ਲੋਕਾਂ ਨੂੰ ਕਿ ਜਿਹੜੇ ਇਹ ਫਲੱਡਡ ਰੋਡਸ ਨੇ, ਉਧਰਲੇ ਪਾਸੇ ਨਾ ਜਾਇਆ ਜਾਵੇ। ਕੱਲ ਆਹ ਸ਼ੁੱਕਰਵਾਰ ਅੱਜ ਰਾਤ ਤੱਕ ਇਹਦੀ ਜਿਹੜੀ ਉਹ ਐਡਵਾਈਜ਼ਰੀ ਉਹ ਵੀ ਜਾਰੀ ਕੀਤੀ ਗਈ ਸੀ। ਸੋ ਇਹ ਕੁਝ ਥਾਵਾਂ ਦੇ ਉੱਤੇ ਹਾਲਾਤ ਇਸ ਤਰ੍ਹਾਂ ਦੇ ਨੇ। ਹੁੰਦਾ ਕਿਉਂ ਆ ਇਹ, ਆ ਕਿਉਂ ਰਹੇ ਆ? ਕਿਉਂਕਿ ਸਲੋ, ਬਹੁਤ ਹੌਲੀ ਚੱਲਣ ਵਾਲਾ ਇੱਕ ਘੱਟ ਦਬਾਅ ਵਾਲਾ ਜਿਹੜਾ ਸਿਸਟਮ ਆ, ਉਹ ਮੋਇਸਚਰ ਨੂੰ ਜਿਹੜੀ ਮੈਕਸੀਕੋ ਦੀ ਖਾੜੀ ਆ, ਗਲਫ ਆਫ ਮੈਕਸੀਕੋ ਆ, ਉਧਰੋਂ ਲਿਆ ਕੇ ਇੱਕ ਤਰੀਕੇ ਦੇ ਨਾਲ ਇੱਥੇ ਟੈਕਸਸ ਦੇ ਵਿੱਚ ਡੰਪ ਕਰਦਾ ਹੈ, ਜਿੱਥੋਂ ਇਹ ਸਾਰੀ ਸਮੱਸਿਆ ਆ ਰਹੀ ਹੈ। ਜਿਹੜਾ ਸਟਾਰਮ ਸਿਸਟਮ ਆ, ਉਹ ਇੱਕ ਜਿਹੜਾ ਉਹ ਬਹੁਤ ਉਹਦੇ ਵਿਚਕਾਰ ਫਸ ਜਾਂਦਾ ਆ, ਇੱਕ ਪਾਸੇ ਗਰਮ ਹਵਾ ਆ, ਇੱਕ ਪਾਸੇ ਠੰਡੀ ਹਵਾ ਆ, ਤੇ ਉਹ ਫਿਰ ਉੱਥੇ ਸਟਕ ਹੋ ਜਾਂਦਾ ਉਸ ਏਰੀਏ ਦੇ ਵਿੱਚ, ਤੇ ਉਹ ਮਤਲਬ ਇੱਕਦਮ ਜਿਹੜਾ ਮਤਲਬ ਉੱਥੇ ਭਾਰੀ ਮੀਂਹ ਪੈਣਾ ਸ਼ੁਰੂ ਹੋ ਜਾਂਦਾ। ਸੋ ਰੈਸਕਿਊ ਉੱਥੇ ਰਿਕਵਰੀ ਜਿਹੜੀ ਉਹ ਵੀ ਚੱਲ ਰਹੀ ਹੈ ਕਈ ਥਾਵਾਂ ਦੇ ਉੱਤੇ। ਮੌਸਮ ਜਿਹੜਾ ਬਦਲ ਰਿਹਾ, ਇਹਨੇ ਅਮਰੀਕਾ ਦੇ ਵਿੱਚ ਬਹੁਤ ਵੱਡਾ ਅਸਰ ਪਾਇਆ ਹੈ, ਜਿਹਦਾ ਇੱਕ ਹਿੱਸਾ ਇਹ ਹੈ ਕਿ ਹੁਣ ਇਸ ਤਰ੍ਹਾਂ ਦੀਆਂ ਘਟਨਾਵਾਂ, ਜਿਹੜੇ ਕੁਦਰਤੀ ਵਰਤਾਰੇ ਨੇ ਜਿੱਥੇ ਲੋਕਾਂ ਦਾ ਨੁਕਸਾਨ ਹੁੰਦਾ, ਉਹ ਜਲਦੀ ਜਲਦੀ ਵਾਪਰਨ ਲੱਗ ਪਏ ਨੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।